ਸਕੂਲ ਤੇ ਤੁਹਾਡਾ ਪਰ ਤੁਹਾਡੀ ਡਿਊਟੀ ਨਹੀਂ ਨਾ ਤੁਸੀਂ ਸਰਵ ਬਣਾਣਾ ਕਰੋ ਨਹੀਂ ਉਹ ਪਹਿਲੇ来 ਆਏ ਮੈਡਮ ਬੱਚਿਆਂ ਨੂੰ ਕੱਲ ਹੀ ਲਾਇਆ ਹੋਇਆ ਹੈ ਜੀ ਤੁਸੀਂ ਫਿਰ ਆ ਬੱਚੇ ਵੇਖੋ ਸਰਵ ਤਾਂ ਤੇ ਲੱਗੇ ਹੋਏ ਆ ਚੰਗੀ ਗੱਲ ਨਹੀਂ ਨਾ ਹੈਗੀ ਇਹ ਉਹ ਸਰਕਾਰੀ ਸਕੂਲ ਹੈ ਜੀ ਤੇ ਵੇਟਰਾਂ ਦੀ ਜਗ੍ਹਾ ਬੱਚੇ ਕੰਮ ਕਰ ਰਹੇ ਆ ਸਮਾਰਟ ਸਕੂਲ ਆ ਜੀ ਤੇ ਬੱਚਿਆਂ ਕੋ ਵੇਟਰਾਂ ਦਾ ਕੰਮ ਲਿਆ ਜਾ ਰਿਹਾ ਹੈ ਸਰਕਾਰੀ ਸਮਾਰਟ ਸਕੂਲ ਸ਼੍ਰੀ ਗੋਇੰਦਵਾਲ ਸਾਹਿਬ ਜੀ ਇਹ ਸਿੱਖਿਆ ਕ੍ਰਾਂਤੀ ਦੇ ਨਾਤੇ ਬੱਚਿਆਂ ਕੋਲੋਂ ਵੇਟਰ ਦਾ ਕੰਮ ਲਿਆ ਜਾ ਰਿਹਾ ਤੇ ਮੌਕੇ ਤੇ ਹੀ ਪਹੁੰਚੇ ਸਾਰੀ ਸਮੁੱਚੀ ਪ੍ਰੈਸ ਟੀਮ ਸ੍ਰੀ ਗੋਨੀਦਾਲ ਸਰ ਬੱਚਿਆਂ ਕੋ ਭਾਈ ਗੱਲ ਹੀ ਕੰਮ ਲਿਆ ਜਾ ਰਿਹਾ ਬੱਚੇ ਲੋਕੀ ਮਾਂ ਨੂੰ ਪੜ੍ਹਾਉਣ ਨੂੰ ਭੇਜ ਦੇਗੇ ਇੱਥੇ ਵੇਟਰਾਂ ਦਾ ਕੰਮ ਲਿਆ ਜਾ ਰਿਹਾ ਉਹਨਾਂ ਕੋ ਕੀ ਜਾਣਦਾ ਹੈ ਭਾਜੀ ਨਹੀਂ ਜਾਣਦਾ ਮੈਂ ਤੇ ਰਾਹ ਚ ਰੋਕਿਆ ਹੈ ਭੰਜੀ ਹਾਂਜੀ ਓਏ ਉਹਦਾ ਇੱਥੇ ਕੋਈ ਨਹੀਂ ਬੰਨ ਲੈ ਗਾੜੀ ਤਾਂ ਨਹੀਂ ਜਾਣੀ ਇਹ ਚੰਗੀ ਗੱਲ ਨਹੀਂ ਹੈਗੀ ਵੈਸੇ ਗਾੜੀ ਤਾਂ ਸਿਆਪ ਦਾ ਆਸਟਾ ਹੂੰ ਆ ਦੇਖੋ ਜੀ ਬੱਚਿਆਂ ਦੀ ਪੜ੍ਹਾਈ ਛਿੜਾ ਕੇ ਤੇ ਸਮਾਗਮ ਦੇ ਵਿੱਚ ਬਿਠਾਇਆ ਗਿਆ ਹੈ ਔਰ ਆਹ ਕਲਾਸ ਵੀ ਜਿਹੜੀ ਹੈ ਟੀਚਰ ਦੀ ਕੋਈ ਹੈਗਾ ਔਈ ਇਹ 네ਗੇਟਿਵ ਪੱਖ ਨਹੀਂ ਮਖਾਉਣ ਆਏ ਕਈਆਂ ਕਲਾਸਾਂ ਦੇ ਟੀਚਰ ਵੀ ਹੈਗੇ ਆ ਪਰ ਜਿਹੜਾ ਇੱਥੇ ਬੱਚਿਆਂ ਕੋ ਵੇਟਰ ਦਾ ਕੰਮ ਲਿਆ ਜਾ ਰਿਹਾ ਉਹਦੀ ਅਸੀਂ ਨਿੰਦਿਆ ਕਰਦੇ ਆ ਆ ਵੀ ਕਲਾਸਰੂਮ ਖਾਲੀ ਹੈ ਜੀ ਠੀਕ ਆ ਆ ਵੇਖ ਲਓ ਜੀ ਇਹ ਵੀ ਖਾਲੀ ਹੈ ਔਰ ਇਹ ਵੀ ਖਾਲੀ ਜੀ ਲੈ ਜੀ ਪਏ ਬੱਚੇ ਆਉਂਦੇ ਆ और ਤੁਹਾਨੂੰ ਅਗਲੇ ਲੈਕਚਰ ਦੇ ਵਕਤ ਵਿੱਚ ਲੱਗਦਾ ਹੈ ਕਿ ਹਰ ਇੱਕ ਟੈਗ भाई ਦੇਖ ਕੇ ਉਹ ਤੁਹਾਨੂੰ ਕਿਹੜੀ ਤਰੀਕਾ ਹੋਵੇ। ਹੋਰ ਆ ਵੀ ਕਲਾਸ ਜੀ। ਕੱਲ੍ਹ ਅਗਲੇ ਲੈਕਚਰ ਤੋਂ ਵੱਡੀ ਲੋੜ ਹੈ